Hello, hello, hello student, ਸਵਾਗਤ ਹੈ ਵੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel MSW study for job ਦੇ ਵਿੱਚ। ਸੋ ਬਈ ਸਭ ਨੂੰ ਗੁੱਡ ਆਫਟਰਨੂਨ, ਸਤਿ ਸ਼੍ਰੀ ਅਕਾਲ ਬਈ। ਜਿੰਨੇ ਜਣੇ ਵੀ ਤੁਸੀਂ ਲਾਈਵ ਹੋ ਚੁੱਕੇ ਹੋ, ਇੱਕ ਵਾਰੀ ਮੈਨੂੰ ਥੰਬਸ ਅਪ ਕਰਕੇ ਦੱਸ ਦਿਓ ਤਾਂ ਕਿ ਆਪਾਂ ਕਲਾਸ ਨੂੰ ਅੱਗੇ ਸਟਾਰਟ ਕਰ ਸਕੀਏ। ਸੋ ਕਿੰਨੇ ਜਣੇ ਸ਼ੋਅ ਹੋ ਰਹੇ ਹੋ ਬਈ ਇਸ ਵਾਰ? 7 ਜਣੇ ਹਨਾ, ਸਿਰਫ 7 ਜਣੇ। ਸੋ ਬਈ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome. ਸੋ ਸਭ ਤੋਂ ਪਹਿਲਾਂ ਤੁਹਾਡਾ ਕੰਮ ਬਣਦਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਤੋਂ ਇਲਾਵਾ ਕਲਾਸ ਨੂੰ ਸ਼ੇਅਰ ਕਰੋ ਆਪਣੇ ਦੋਸਤਾਂ ਮਿੱਤਰਾਂ ਤੱਕ, ਠੀਕ ਹੈ। ਤੁਹਾਡੇ ਤੱਕ ਕੋਈ ਵੀ ਗਰੁੱਪ ਹੈ ਜੀ ਤੁਹਾਡੇ ਕੋਲੇ, ਹਰ ਇੱਕ ਗਰੁੱਪ ਦੇ ਵਿੱਚ ਤੁਸੀਂ ਕਲਾਸ ਨੂੰ ਸ਼ੇਅਰ ਕਰ ਸਕਦੇ ਹੋ। ਇਹ ਆਪਣੀ ਕਲਾਸ ਆ ਵੀ ਪੰਜਾਬੀ ਦੀ, ਠੀਕ ਹੈ। ਪੰਜਾਬੀ ਚਾਹੇ ਤੁਸੀਂ PSTET ਦੀ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ CTET ਦੀ ਤਿਆਰੀ ਕਰ ਰਹੇ ਹੋ, ਠੀਕ ਹੈ ਬਈ, ਚਾਹੇ ਤੁਸੀਂ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ ਲੈਕਚਰਰ ਦੀ ਤਿਆਰੀ ਕਰ ਰਹੇ ਹੋ, ਜਾਂ ਤੁਸੀਂ ਅਦਰ ਗਵਰਨਮੈਂਟ ਐਗਜ਼ਾਮ ਦੀ ਕਿਸੇ ਦੀ ਵੀ ਤਿਆਰੀ ਕਰ ਰਹੇ ਹੋ, ਜਿਹੜਾ ਖਾਸ ਤੌਰ ਤੇ ਆਪਣੇ ਪੰਜਾਬ ਦਾ, ਠੀਕ ਹੈ, ਹਰਿਆਣੇ ਦਾ ਵੀ ਕਹਿ ਸਕਦੇ ਆਪਾਂ। ਹਰ ਇੱਕ ਪੇਪਰ ਦੇ ਵਿੱਚ ਜਿਹੜੀ ਪੰਜਾਬੀ ਹੈ ਉਹ ਲਾਜ਼ਮੀ ਪੁੱਛੀ ਜਾਂਦੀ ਹੈ। ਸੋ ਠੀਕ ਹੈ ਬਈ, ਸੋ ਇਹ ਕਲਾਸ ਸਭ ਦੇ ਲਈ ਹੈ, ਇਹ ਕਲਾਸ ਸਭ ਦੇ ਲਈ ਹੈ। ਸੋ ਕਲਾਸ ਨੂੰ ਤੁਸੀਂ ਸ਼ੇਅਰ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਪਤਾ ਵੀ ਹੁਣ ਚਾਹੇ ਤੁਸੀਂ ਆਪਾਂ ਬੇਰੁਜ਼ਗਾਰ ਹਾਂ, ਚਾਹੇ ਆਪਾਂ ਸਰਕਾਰੀ ਲੱਗੇ ਹੋਏ ਹਾਂ, ਹਰ ਇੱਕ ਵਾਸਤੇ ਜਿਨ੍ਹਾਂ ਦਾ PSTET clear ਨਹੀਂ ਹੈਗਾ, PSTET ਹਰ ਇੱਕ ਨੂੰ ਕਲੀਅਰ ਕਰਨਾ ਜ਼ਰੂਰੀ ਹੈ, ਠੀਕ ਹੈ। ਸੋ ਚੈਨਲ ਦੇ ਉੱਪਰ ਨਵੇਂ ਜੁੜੇ ਵੀ, ਹਾਲੇ ਤੱਕ ਜਿਹੜੇ ਬੱਚੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਤੁਸੀਂ ਜੁਆਇਨ ਨਹੀਂ ਹੋਏ, ਇਸ ਨੰਬਰ ਦੇ ਜ਼ਰੀਏ ਤੁਸੀਂ ਜੁਆਇਨ ਹੋ ਸਕਦੇ ਹੋ, ਠੀਕ ਹੈ, ਇਹਨਾਂ ਦੇ ਵਿੱਚ ਜੁੜ ਸਕਦੇ ਹੋ। ਹਾਂ, ਠੀਕ ਹੈ ਬਈ, ਓਕੇ। ਉਸ ਤੋਂ ਬਾਅਦ ਦੇਖੋ ਇਹ ਆਪਣੇ ਕੋਰਸ ਨੇ ਬਈ। ਸੋ ਜਿਹੜੇ ਬੱਚੇ ਕੋਰਸ ਲੈਣ ਲਈ ਚਾਹਵਾਨ ਨੇ, ਪਰਚੇਜ਼ ਕਰਨਾ ਚਾਹੁੰਦੇ ਨੇ, ਸੋ ਉਹਨਾਂ ਨੂੰ ਕਰ ਸਕਦੇ ਹੋ। ਬਹੁਤ ਹੀ ਘੱਟ ਫੀਸਾਂ ਦੇ ਉੱਪਰ ਤੁਹਾਨੂੰ ਜਿਹੜੇ ਕੋਰਸ ਨੇ ਉਹ ਦਿੱਤੇ ਜਾ ਰਹੇ ਨੇ। 2500 ਦੇ ਵਿੱਚ ਸਿਰਫ ਤੁਹਾਨੂੰ ETT ਵਾਲਾ, ਇਸ ਤੋਂ ਇਲਾਵਾ 3000 ਦੇ ਵਿੱਚ ਤੁਹਾਨੂੰ BEd SST ਵਾਲਾ, SST Punjabi combination ਵਾਲਾ, ਠੀਕ ਹੈ। ਹਾਂ, ਸੋ ਇਹਨਾਂ ਨੂੰ ਤੁਸੀਂ ਕਿਵੇਂ ਲੈ ਸਕਦੇ ਹੋ ਬਈ? ਪਲੇ ਸਟੋਰ ਦੇ ਵਿੱਚੋਂ ਜਾ ਕੇ ਇਹ ਤੁਹਾਨੂੰ ਐਪ ਦਾ ਲੋਗੋ ਸ਼ੋ ਹੋ ਰਿਹਾ, ਇਸ ਨੂੰ ਐਪ ਨੂੰ ਫ੍ਰੀ ਦੇ ਵਿੱਚ ਤੁਸੀਂ ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਸੋ ਕਰੀਏ ਸਟਾਰਟ ਬਈ। ਇਹਦੀ ਫਸਟ ਜਿਹੜਾ ਕੁਐਸਚਨ ਹੈ ਤੁਹਾਡੇ ਅੱਗੇ ਆ ਚੁੱਕਿਆ, ਸੋ ਕਰੋ ਬਈ ਆਨਸਰ। ਫਸਟ ਕੁਐਸਚਨ ਆ ਚੁੱਕਿਆ ਬਈ, ਲਘੂ ਸਵਰ ਧੁਨੀਆਂ ਹਨ, ਲਘੂ ਸਵਰ ਧੁਨੀਆਂ ਕਿਹੜੀਆਂ ਹੁੰਦੀਆਂ ਹਨ? ਕਰੋ ਬਈ ਆਨਸਰ। ਫਸਟ ਕੁਐਸਚਨ ਆ ਚੁੱਕਿਆ ਬਈ। ਹਾਂ, ਵੈਰੀ ਗੁੱਡ ਬਈ, 14 ਜਣੇ ਸ਼ੋ ਹੋ ਰਹੇ ਮੇਰੇ ਅੱਗੇ। ਸੋ ਕਲਾਸ ਨੂੰ ਬਈ ਇੱਕ ਵਾਰੀ ਕਰ ਦਿਓ ਲਾਈਕ ਤੇ ਸ਼ੇਅਰ ਆਪਣੇ ਦੋਸਤਾਂ ਮਿੱਤਰਾਂ ਤੱਕ।
ਫਸਟ ਕੁਐਸਚਨ ਆ ਚੁੱਕਿਆ ਹੈ ਜੀ, ਲਘੂ ਸਵਰ ਧੁਨੀਆਂ ਕਿਹੜੀਆਂ ਹੁੰਦੀਆਂ ਹਨ? ਚਾਰ ਆਪਸ਼ਨਾਂ ਨੇ ਆਪਣੇ ਅੱਗੇ। ਸੋ ਚਾਰੇ ਆਪਸ਼ਨਾਂ ਦੇ ਵਿੱਚੋਂ ਵੀ ਸੋਚ ਸਮਝ ਕੇ ਆਨਸਰ ਦੇਣਾ ਹਰ ਇੱਕ ਬੱਚੇ ਨੇ। ਲਘੂ ਸਵਰ ਧੁਨੀਆਂ। ਹੁਣ ਆਪਾਂ ਨੇ ਕੱਲ ਨਾ ਇੱਕ ਕੁਐਸਚਨ ਕੀਤਾ ਸੀ, ਲਾਸਟ ਦੇ ਵਿੱਚ ਕਰਕੇ ਗਏ ਸੀ ਆਪਾਂ, ਕਿ ਮੁਹਾਰਨੀ ਵਾਲੇ ਅੱਖਰ ਕਿਹੜੇ ਹੁੰਦੇ ਨੇ, ਸਹੀ ਤਰਤੀਬ ਦੱਸੋ, ਹਨਾ। ਮੈਂ ਤੁਹਾਨੂੰ ਕੱਲ ਦੱਸਿਆ ਸੀਗਾ ਵੀ ਭਾਈ ਇਹਦੇ ਵਿੱਚੋਂ ਐਂ ਨਹੀਂ ਪਤਾ ਕਿੰਨੇ ਕੁ ਕੁਐਸਚਨ ਬਣਦੇ ਨੇ, ਲਘੂ ਬਣ ਗਏ, ਦੀਰਘ ਬਣ ਗਏ, ਤਰਤੀਬ ਦੇ ਵਿੱਚ ਲਗਾਓ, ਵੱਡੇ ਕਿਹੜੇ ਨੇ, ਛੋਟੇ ਕਿਹੜੇ ਨੇ, ਗੋਲ ਕਿਹੜੇ ਨੇ, ਅਗੋਲ ਕਿਹੜੇ ਨੇ, ਹਨਾ। ਇਹ ਉਹਦੇ ਵਿੱਚੋਂ ਆਏ ਨੇ। ਜੈ ਹਿੰਦ ਬਈ ਰਾਜੀ ਜਿਹੜੇ ਆ ਚੁੱਕੇ ਹੋ, ਠੀਕ ਹੈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਸੀ ਬਣੂਗਾ, ਠੀਕ ਹੈ ਵੀ। ਹਾਂ, ਠੀਕ ਹੈ। ਸੋ ਇਹ ਉਹੀ ਮੁਹਾਰਨੀਆਂ ਵਾਲੇ ਨੇ ਬਈ, ਠੀਕ ਹੈ ਕੁਐਸਚਨ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਸ ਉਪਭਾਸ਼ਾ ਵਿੱਚ ਪੁਰਾਤਨ ਵੈਦਿਕ ਭਾਸ਼ਾ ਦੇ ਸ਼ਬਦ ਮਿਲਦੇ ਹਨ? ਗੱਲ ਹੋ ਰਹੀ ਰਾਜੇ ਇੱਥੇ ਉਪਭਾਸ਼ਾ ਦੀ। ਕਹਿੰਦੇ ਉਹ ਕਿਹੜੀ ਉਪਭਾਸ਼ਾ ਹੈ ਜਿਹਦੇ ਵਿੱਚ ਪੁਰਾਤਨ ਵੈਦਿਕ ਭਾਸ਼ਾ ਦੇ ਸ਼ਬਦ ਮਿਲਦੇ ਨੇ? ਹਾਂ, ਕਰੋ ਬਈ ਆਨਸਰ। ਮਾਝੀ, ਮਲਵਈ, ਦੁਆਬੀ ਅਤੇ ਪੁਆਧੀ। ਕਰੋ ਬਈ ਆਨਸਰ। ਕੁਐਸਚਨ ਨੰਬਰ 2 ਤੇ ਆ ਚੁੱਕੇ ਆਪਾਂ। ਉਪਭਾਸ਼ਾ ਦੇ ਵਿੱਚ ਵੈਦਿਕ ਭਾਸ਼ਾ ਦੇ ਸ਼ਬਦ ਮਿਲਦੇ ਨੇ ਤੇ ਉਹ ਵੀ ਮਿਲਦੇ ਨੇ ਪੁਰਾਤਨ ਦੇ। ਹਾਂ, ਨਮਿਤਾ ਗੁਪਤਾ ਕਹਿੰਦੇ ਮੈਡਮ ਅੱਜ ਠੀਕ ਨਹੀਂ ਲੱਗ ਰਹੇ। ਨਹੀਂ ਰਹੀ, ਮੈਂ ਠੀਕ ਠਾਕ ਹਾਂ, ਮੈਂ ਸਹੀ ਹਾਂ ਬਿਲਕੁਲ, ਹਨਾ। ਸੋ ਅੱਜ ਮੈਂ ਸੋਚਿਆ ਵੀ ਆਪਾਂ ਕਾਹਲੀ ਕਾਹਲੀ ਕਲਾਸ ਕਰਦੇ ਹਾਂ, ਅੱਜ ਆਪਾਂ ਥੋੜ੍ਹਾ ਜਿਹਾ ਸਲੋ ਬੋਲੀਏ, ਹਨਾ, ਹੌਲੀ ਲਹਿਜੇ ਨਾਲ ਬੋਲੀਏ ਤਾਂ ਕਿ ਹਰ ਇੱਕ ਬੱਚੇ ਨੂੰ ਸਮਝ ਆਵੇ, ਠੀਕ ਹੈ। ਹਾਂ, ਸੋ ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ, ਮਲਵਈ, ਠੀਕ ਹੈ। ਉਸ ਤੋਂ ਬਾਅਦ ਦੇਖੋ ਬਈ ਕੁਐਸਚਨ ਨੰਬਰ 3 ਤੇ ਆ ਚੁੱਕੇ ਆਪਾਂ। ਕਹਿੰਦੇ ਕਿਸ ਸ਼੍ਰੇਣੀ ਵਿਚਲੇ ਨਾਵਾਂ ਦਾ ਬਹੁਵਚਨ ਨਹੀਂ ਬਣਦਾ? ਉਹ ਕਿਹੜੀ ਸ਼੍ਰੇਣੀ ਹੈ? ਸ਼੍ਰੇਣੀ ਦਾ ਮਤਲਬ ਹੁੰਦਾ ਹੈ, ਇੱਥੇ ਆਪਾਂ ਨੂੰ ਗੱਲ ਕੀਤੀ ਗਈ ਹੋਈ ਹੈ ਨਾਮ ਦੀ, ਠੀਕ ਹੈ। ਨਾਮ ਕਿੰਨੇ ਪ੍ਰਕਾਰ ਦਾ ਹੁੰਦਾ? ਇਹੀ ਹੁੰਦਾ ਵੀ ਆਪਣਾ ਪੰਜ ਦਾ, ਠੀਕ ਹੈ। ਇਹਦੀ ਕਿੰਨੀਆਂ ਸ਼੍ਰੇਣੀਆਂ ਮਿਲਦੀਆਂ ਨੇ ਆਪਾਂ ਨੂੰ? ਮਿਲਦੀਆਂ ਨੇ ਇਹ ਪੰਜ ਦੇ, ਠੀਕ ਹੈ। ਪੰਜ ਤਰ੍ਹਾਂ ਦਾ ਹੀ ਹੁੰਦਾ ਤੇ ਪੰਜ ਹੀ ਸ਼੍ਰੇਣੀ ਦੇ ਵਿੱਚ ਵੰਡਿਆ ਹੋਇਆ, ਹਨਾ। ਕਹਿੰਦੇ ਕਿਹੜੀ ਸ਼੍ਰੇਣੀ ਵਿਚਲੇ ਨਾਵਾਂ ਦਾ ਬਹੁਵਚਨ ਨਹੀਂ ਬਣਦਾ? ਠੀਕ ਹੈ। ਇਹ ਕਿਸਮਾਂ ਨੂੰ ਸ਼੍ਰੇਣੀਆਂ ਬੋਲ ਦਿੰਦੇ ਨੇ, ਇਸੇ ਨੂੰ ਯਾਦ ਰੱਖਣਾ, ਠੀਕ ਹੈ। ਅੱਧੇ ਬੱਚੇ ਉਲਝ ਜਾਂਦੇ ਨੇ ਜਾ ਕੇ। ਹੁਣ ਇਹਨਾਂ ਕਿਸਮਾਂ ਦੇ ਵਿੱਚੋਂ ਕਿਹੜੀ ਕਿਸਮਾਂ ਜਿਹਦਾ ਬਹੁਵਚਨ ਨਹੀਂ ਬਣਦਾ? ਆਮ ਨਾਮ, ਸਮੂਹਵਾਚਕ ਨਾਮ, ਭਾਵਵਾਚਕ ਜਾਂ ਨਿਜਵਾਚਕ? ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂ ਤੁਹਾਡਾ ਡੀ। ਹਾਂ, ਡੀ ਬਣੂਗਾ ਬਈ, ਠੀਕ ਹੈ। ਦੇਖ ਲਓ ਬਈ, ਇੱਕ ਵਾਰੀ ਕਲੀਅਰ ਕਰ ਲਓ, ਠੀਕ ਹੈ। ਡੀ ਆਨਸਰ ਬਣਦਾ ਹੈ ਇਸ ਕੁਐਸਚਨ ਦਾ। ਹਾਂ, ਠੀਕ ਹੈ ਬਈ। ਤੋ ਚਲਿਏ ਅੱਗੇ, ਨੈਕਸਟ ਕੁਐਸਚਨ। ਠੀਕ ਹੈ ਬਈ, ਕਲੀਅਰ ਹੈ? ਓਕੇ।
ਹਾਂ, ਕਹਿੰਦੇ ਮੈਂ ਰੋਜ਼ਾਨਾ ਸਕੂਲ ਜਾਇਆ ਕਰਾਂਗਾ, ਵਾਕ ਵਿਚਲੇ ਲਕੀਰੇ ਸ਼ਬਦ ਕਿਹੜੇ ਹਨ? ਮੈਂ ਰੋਜ਼ਾਨਾ, ਕਹਿੰਦੇ ਮੈਂ ਡੇਲੀ ਸਕੂਲ ਜਾਇਆ ਕਰੂੰਗਾ, ਇਹ ਵਾਕ ਦੇ ਵਿੱਚ ਕਿਹੜੇ ਕਿਹੜੇ ਸ਼ਬਦ ਆ ਗਈ? ਸਕਰਮਕ ਕਿਰਿਆ ਆ ਗਈ, ਮੂਲ ਕਿਰਿਆ ਆ ਗਈ, ਪ੍ਰੇਰਨਾਰਥਕ ਕਿਰਿਆ ਆ ਗਈ ਜਾਂ ਸੰਯੁਕਤ ਕਿਰਿਆ ਆ ਗਈ? ਹਾਂ, ਕਰੋ ਬਈ ਆਨਸਰ। ਹਾਂ, ਕਰੋ ਬਈ ਆਨਸਰ। ਕੁਐਸਚਨ ਨੰਬਰ 4 ਤੇ ਆ ਚੁੱਕੇ ਹਾਂ ਵੀ ਆਪਾਂ। 4 ਦਾ ਆਨਸਰ ਦਿੰਦੇ ਜਾਓ ਵੀ ਕੀ ਬਣੇਗਾ। ਮੈਨੂੰ ਰਾਜੇ ਡਸਟ ਤੋਂ ਅਲਰਜੀ ਹੈ, ਤਾਂ ਕਰਕੇ ਮੇਰੀ ਆਵਾਜ਼ ਕਦੇ ਕਦੇ ਭਾਰੀ ਹੋ ਜਾਂਦੀ, ਠੀਕ ਹੈ? ਤਾਂ ਹੀ ਕਰਕੇ ਮੈਨੂੰ ਛਿੱਕਾਂ ਲੱਗ ਜਾਂਦੀਆਂ ਨੇ, ਜ਼ੁਕਾਮ ਜਿਹਾ ਹੋ ਜਾਂਦਾ, ਤਾਂ ਕਰਕੇ ਮੇਰੀ ਆਵਾਜ਼ ਥੋੜ੍ਹੀ ਭਾਰੀ ਹੋ ਜਾਂਦੀ, ਠੀਕ ਹੈ? ਮੈਨੂੰ ਡਸਟ ਤੋਂ ਹੀ, ਮੌਸਮ ਤੋਂ ਅਲਰਜੀ ਹੋ ਜਾਂਦੀ ਹੈ, ਠੀਕ ਹੈ? ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਡੀ, ਸੰਯੁਕਤ ਕਿਰਿਆ, ਠੀਕ ਹੈ? ਹਾਂ, ਮੈਂ ਰੋਜ਼ਾਨਾ ਕਹਿੰਦੇ ਸਕੂਲ ਜਾਇਆ ਕਰਾਂਗਾ, ਵਾਕ ਵਿਚਲੇ ਸ਼ਬਦ ਨੇ, ਕਿਹੜੀ ਕਿਰਿਆ ਹੋਊਗੀ ਤੁਹਾਡੀ? ਸੰਯੁਕਤ ਕਿਰਿਆ। ਕਹਿੰਦੇ ਜਿਹੜੇ ਸ਼ਬਦਾਂ ਦੇ ਵਾਕ, ਵਾਕਾਂਸ਼ਾਂ ਜਾਂ ਉਪਵਾਕਾਂ ਨੂੰ ਆਪਸ ਦੇ ਵਿੱਚ ਜੋੜਦੇ ਨੇ, ਉਹਨਾਂ ਨੂੰ ਕੀ ਆਖਦੇ ਨੇ? ਕਹਿਣ ਦਾ ਮਤਲਬ ਕੀ ਹੈ? ਉਹ ਸ਼ਬਦ ਜਿਹੜੇ ਵਾਕਾਂਸ਼ਾਂ ਜਾਂ ਉਪਵਾਕਾਂ ਨੂੰ ਆਪਸ ਦੇ ਵਿੱਚ ਜੋੜਨ। ਵਿਸਮਿਕ, ਸੰਬੰਧਕ, ਯੋਜਕ ਅਤੇ ਕਿਰਿਆ। ਕਰੋ ਬਈ ਆਨਸਰ। ਵਿਸਮਿਕ, ਸੰਬੰਧਕ, ਯੋਜਕ ਅਤੇ ਕਿਰਿਆ। 5 ਨੰਬਰ ਕੁਐਸਚਨ ਤੇ ਆ ਚੁੱਕੇ ਆਪਾਂ, ਸੋ ਆਨਸਰ ਕਰਦੇ ਜਾਓ ਬਈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਠੀਕ ਹੈ? ਯੋਜਕ, ਯੋਜਕ ਆਊਗਾ ਵੀ। ਸਤਿ ਸ਼੍ਰੀ ਅਕਾਲ ਬਈ ਜਿਹੜੇ ਲੇਟ ਆ ਰਹੇ ਹੋ। ਕਹਿੰਦੇ ਕਾਲ ਦੀ ਡੈਸ਼ ਦੀ ਵਿਆਕਰਨਿਕ ਇਕਾਈ ਹੈ। ਕਾਲ ਡੈਸ਼ ਦੀ ਵਿਆਕਰਨਿਕ ਇਕਾਈ, ਕਿਰਿਆ ਦੀ ਆਊਗੀ, ਕਿਰਿਆ ਵਿਸ਼ੇਸ਼ਣ ਦੀ ਆਊਗੀ, ਵਿਸ਼ੇਸ਼ਣ ਦੀ ਆਊਗੀ ਓਨਲੀ ਜਾਂ ਕਾਰਕ ਦੀ ਆਊਗੀ? ਕਰੋ ਵੀ ਆਨਸਰ। ਕਾਲ ਕਿਸ ਦੀ ਵਿਆਕਰਨਿਕ ਇਕਾਈ ਮੰਨੀ ਜਾਂਦੀ ਹੈ? ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਠੀਕ ਹੈ? ਏ ਹੀ ਬਣੇਗਾ, ਕਿਰਿਆ ਦੀ, ਕਿਉਂਕਿ ਜਿਹੜਾ ਕਾਲ ਹੈ ਇਸ ਨੂੰ ਆਪਾਂ ਸਮਾਂ ਬੋਲ ਸਕਦੇ ਹਾਂ, ਟਾਈਮ ਬੋਲ ਸਕਦੇ ਹਾਂ, ਠੀਕ ਹੈ? ਇਹ ਕਿਰਿਆ ਜਿਹੜਾ ਕੰਮ ਹੋ ਰਿਹਾ ਉਹਦੇ ਨਾਲ ਨਾਲ ਚੱਲਦੀ ਹੈ। ਕਿਉਂ ਚੱਲਦੀ? ਹੁਣ ਮੰਨ ਕੇ ਚੱਲੋ ਜਿਵੇਂ ਹੁਣ ਆਪਾਂ ਪੜ੍ਹ ਰਹੇ ਹਾਂ, ਕਲਾਸ ਲਗਾ ਰਹੇ ਹਾਂ, ਹੁਣ ਨਾਲ ਚੱਲ ਰਿਹਾ ਇਹ। ਆਪਾਂ ਪੜ੍ਹ ਚੁੱਕੇ ਹਾਂ, ਉੱਥੇ ਨਾਲ ਚੱਲ ਰਿਹਾ ਇਹ। ਪੜਾਂਗੇ, ਉੱਥੇ ਨਾਲ ਚੱਲ ਰਿਹਾ ਇਹ, ਠੀਕ ਹੈ? ਉਸ ਤੋਂ ਬਾਅਦ ਦੇਖੋ, ਛੱਲ ਸ਼ਬਦ ਦੀ ਕਹਿੰਦੇ ਵਿਆਕਰਨਿਕ ਪਛਾਣ ਕੀ ਆਵੇਗੀ? ਛੱਲ, ਪਾਣੀ ਦੀ ਛੱਲ ਹੋਵੇ ਜਾਂ ਕਿਸੇ ਹੋਰ ਚੀਜ਼ ਦੀ ਛੱਲ ਹੋਵੇ, ਇੱਕ ਵਚਨ ਪੁਲਿੰਗ ਆਊਗੀ, ਬਹੁ ਵਚਨ ਇਸਤਰੀ ਲਿੰਗ ਆਊਗੀ, ਇੱਕ ਵਚਨ ਇਸਤਰੀ ਲਿੰਗ ਆਊ ਜਾਂ ਬਹੁ ਵਚਨ ਪੁਲਿੰਗ ਆਊਗੀ। ਚਾਰ ਆਪਸ਼ਨਾਂ ਨੇ ਬਈ, ਚਾਰੇ ਆਪਸ਼ਨਾਂ ਦੇ ਵਿੱਚੋਂ ਕਰੋ ਆਨਸਰ। ਛੱਲ ਸ਼ਬਦ ਦੀ ਵਿਆਕਰਨਿਕ ਪਛਾਣ ਕਿਹੜੀ ਹੁੰਦੀ ਹੈ? ਹਾਂ, ਕਰੋ ਬਈ ਆਨਸਰ। 7 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਵੀ ਆਪਾਂ। 7 ਨੰਬਰ ਦਾ ਆਨਸਰ ਕਰਦੇ ਜਾਓ ਵੀ। ਵੈਰੀ ਗੁੱਡ ਜਿਨ੍ਹਾਂ ਨੇ ਵੀ ਕੀਤਾ ਹਨਾ। ਹਾਂ, ਵੈਰੀ ਗੁੱਡ ਜਿਨ੍ਹਾਂ ਨੇ ਵੀ ਕੀਤਾ, ਤਾਂ ਹੀ ਮੈਂ ਕਹਿ ਰਹੀ। ਕਰੋ ਬਈ ਆਨਸਰ।
ਛੱਲ ਇੱਕ ਹੈ, ਛੱਲਾਂ ਤਾਂ ਨਹੀਂ ਹੈਗਾ ਰਾਜੇ ਉੱਥੇ, ਮੈਂ ਤਾਂ ਕਹਿ ਰਹੀ ਹਾਂ ਇਹ ਆਊਗਾ। ਛੱਲ ਇੱਕ, ਇੱਕ ਵਚਨ, ਇਸਤਰੀ ਲਿੰਗ, ਤੇ ਇਹ ਇਸਤਰੀ ਦੇ ਵਿੱਚ ਆ ਗਈ, ਠੀਕ ਹੈ। ਸੀ ਆਨਸਰ ਬਣੇਗਾ, ਨਾ ਕਿ ਬੀ ਬਣੇਗਾ। ਉਹ ਤੁਸੀਂ ਪਿਛਲਾ ਤਾਂ ਦੇਖ ਲਿਆ ਇਸਤਰੀ ਲਿੰਗ, ਤੁਸੀਂ ਅੱਗੇ ਤਾਂ ਦੇਖਿਆ ਬਹੁਵਚਨ, ਉੱਥੇ ਛੱਲਾ ਨਹੀਂ ਲਿਖਿਆ ਹੋਇਆ, ਓਨਲੀ ਛੱਲ ਲਿਖਿਆ ਹੋਇਆ, ਠੀਕ ਹੈ। ਪੰਜਾਬੀ ਸਾਹਿਤ ਦਾ ਕਹਿੰਦੇ ਮੁੱਢ ਕਿਸ ਤੋਂ ਬੱਝਦਾ ਹੈ? ਜੇਕਰ ਆਪਾਂ ਗੱਲ ਕਰੀਏ ਪੰਜਾਬੀ ਸਾਹਿਤ ਦੀ, ਇਹਦਾ ਮੁੱਢ ਸਟਾਰਟਿੰਗ ਕਿਸ ਤੋਂ ਹੁੰਦੀ ਹੈ? ਨਾਥ ਜੋਗੀਆਂ ਤੋਂ, ਸ਼ੇਖ ਫਰੀਦ ਤੋਂ, ਗੁਰੂ ਨਾਨਕ ਦੇਵ ਜੀ ਤੋਂ ਜਾਂ ਵਾਰਿਸ ਸ਼ਾਹ ਤੋਂ? ਕਰੋ ਬਈ ਆਨਸਰ। 8 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਬਈ ਆਪਾਂ। ਹਾਂ, ਕਰਦੇ ਜਾਓ ਬਈ ਆਨਸਰ, ਆਨਸਰ ਕਰਦੇ ਜਾਓ ਬਈ। ਪੰਜਾਬੀ ਸਾਹਿਤ ਦਾ ਮੁੱਢ ਕਿਸ ਤੋਂ ਬੱਝਦਾ ਹੈ? ਰਾਧਾ ਸੁਆਮੀ ਬਈ, ਜਿਵੇਂ ਜਿਹੜੇ ਵੀ ਆਪਾਂ ਧਰਮ ਦੇ ਨਾਲ ਹੁੰਦੇ ਆ ਹਨਾ, ਆਪਾਂ ਨੂੰ ਉਸੇ ਧਰਮ ਦੀ ਹਰ ਇੱਕ ਚੀਜ਼ ਚੰਗੀ ਲੱਗਦੀ ਹੁੰਦੀ ਹੈ। ਜਿਵੇਂ ਵੀ ਕਹਿੰਦੇ ਧਰਮ ਕੋਈ ਵੀ ਨਹੀਂ ਮਾੜਾ ਹੁੰਦਾ ਹਨਾ, ਜਿਹੜਾ ਧਰਮ ਬੰਦੇ ਨੂੰ ਸਿੱਧੇ ਰਾਹ ਤੇ ਪਾਵੇ, ਨਸ਼ਿਆਂ ਤੋਂ ਮੁਕਤ ਕਰੇ, ਚੰਗੇ ਰਾਹ ਤੇ ਪਾਵੇ, ਉਹ ਸਹੀ ਹੁੰਦਾ। ਬਾਕੀ ਦੇਖਣ ਦਾ ਨਜ਼ਰੀਆ ਹੁੰਦਾ ਆਪਣਾ ਆਪਣਾ ਹਨਾ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਨਾਥ ਜੋਗੀਆਂ ਤੋਂ, ਠੀਕ ਹੈ, ਨਾਥ ਜੋਗੀਆਂ ਤੋਂ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਸ ਵਾਰ ਦਾ ਮੂਲ ਮਾਰਕੰਡੇ ਪੁਰਾਣ ਤੋਂ ਹੈ? ਉਹ ਕਿਹੜੀ ਵਾਰ ਹੈ ਜਿਹਦਾ ਮੂਲ ਮਾਰਕੰਡੇ ਪੁਰਾਣ ਤੋਂ ਹੈ? ਆਸਾ ਦੀ ਵਾਰ, ਚੰਡੀ ਦੀ ਵਾਰ, ਜੈਤਸਰੀ ਦੀ ਵਾਰ ਜਾਂ ਵਡਹੰਸ ਦੀ ਵਾਰ? ਕਰੋ ਵੀ ਆਨਸਰ। ਚਾਰ ਆਪਸ਼ਨਾਂ ਨੇ। ਹਾਂ, ਇਹ ਤਾਂ ਆਪਾਂ ਸਟਾਰਟਿੰਗ ਤੋਂ ਪੜ੍ਹਦੇ ਆਏ ਨੇ, ਆਪਾਂ ਨੂੰ ਪਲੱਸ 2 ਦੇ ਵਿੱਚ ਲੱਗ ਚੁੱਕੀ ਸੀ ਇਹ ਚੀਜ਼, ਠੀਕ ਹੈ ਬਈ। ਪਲੱਸ 2 ਦੇ ਵਿੱਚ ਆਪਾਂ ਇਹ ਪੜ੍ਹਦੇ ਆਏ ਆ, ਮੰਨ ਕੇ ਚੱਲੋ 12ਵੀਂ ਤੋਂ ਲੱਗੇ ਹੋਏ ਆਪਾਂ, ਫਿਰ ਬੀਏ ਦੇ ਵਿੱਚ ਆ ਕੇ ਤਾਂ ਆਪਾਂ ਨੂੰ ਹੋਰ ਵੀ ਜ਼ਿਆਦਾ ਇੰਪੋਰਟੈਂਟ ਹੋ ਜਾਂਦੀ ਇਹ ਚੀਜ਼, ਠੀਕ ਹੈ ਬਈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਚੰਡੀ ਦੀ ਵਾਰ। ਹਾਂ, ਵੈਰੀ ਗੁੱਡ ਬਈ, ਚੰਡੀ ਦੀ ਵਾਰ, ਮਾਰਕੰਡੇ ਪੁਰਾਣ, ਠੀਕ ਹੈ। ਹਾਂ, ਇਹਦਾ ਜਿਹੜਾ ਮੂਲ ਹੈ ਉਹ ਮਾਰਕੰਡੇ ਪੁਰਾਣ ਤੋਂ ਲਿਆ ਗਿਆ, ਠੀਕ ਹੈ। ਹਾਂ, ਉਸ ਤੋਂ ਬਾਅਦ ਦੇਖੋ, ਇਹਨੂੰ ਰਾਜੇ ਵਾਰ ਸ਼੍ਰੀ ਭਗਵਤੀ ਜੀ ਤੋਂ ਵੀ, ਵਾਰ ਸ਼੍ਰੀ ਭਗਵਤੀ ਜੀ ਕੀ ਬੋਲ ਦਿੰਦੇ ਨੇ, ਠੀਕ ਹੈ ਇਹਨੂੰ। ਹਾਂ, ਠੀਕ ਹੈ ਬਈ। ਉਸ ਤੋਂ ਬਾਅਦ ਤੁਹਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜਿਹੜਾ ਕਮੈਂਟ ਸ਼ੋ ਹੋ ਰਿਹਾ ਵੀ ਜਿਹੜੀ ਆਪਣੀਆਂ ਬਾਕੀ ਸਾਰੀਆਂ ਕਲਾਸਾਂ ਨੇ, ਚਾਹੇ ਤੁਹਾਡੀ SST ਦੀ ਕਲਾਸ ਜਿਹੜੀ ਮਨਪ੍ਰੀਤ ਮੈਡਮ ਲਗਾਉਂਦੇ ਨੇ, ਚਾਹੇ ਤੁਹਾਡੀ CDP ਦੀ ਕਲਾਸ ਜਿਹੜੀ ਹਰਜੀਤ ਸਰ ਲਗਾਉਂਦੇ ਨੇ, ਉਹ ਤੁਹਾਡੀ ਸਾਰੀਆਂ ਕਲਾਸਾਂ ਰਾਜੇ ਮੰਡੇ ਤੋਂ ਸਟਾਰਟ ਹੋਣ ਜਾ ਰਹੀਆਂ, ਠੀਕ ਹੈ। ਸੋਮਵਾਰ ਤੋਂ ਸਟਾਰਟ ਹੋਣਗੀਆਂ ਉਹ ਕਲਾਸਾਂ, ਠੀਕ ਹੈ। ਸੋ ਤੁਸੀਂ ਉਹਨਾਂ ਕਲਾਸਾਂ ਨੂੰ ਵੀ ਇੰਜੋਏ ਕਰ ਸਕਦੇ ਹੋ, ਦੇਖ ਸਕਦੇ ਹੋ, ਤਾਂ ਕਿ ਜਿਹੜੀ ਆਪਣੀ ਸਟੱਡੀ ਰੁਕੀ ਪਈ ਸੀ ਉਹਨੂੰ ਆਪਾਂ ਅੱਗੇ ਸਟਾਰਟ ਕਰ ਸਕੀਏ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਗੁਰੂ ਗੱਦੀ ਤੇ ਬਿਰਾਜਮਾਨ ਹੋਣ ਸਮੇਂ ਤੀਸਰੀ ਪਾਤਸ਼ਾਹੀ ਦੀ ਉਮਰ ਕਿੰਨੀ ਸੀ? ਜੇਕਰ ਆਪਾਂ ਗੱਲ ਕਰੀਏ ਆਪਣੇ ਤੀਸਰੇ ਗੁਰੂ ਸਾਹਿਬਾਨ ਹੋਏ ਨੇ, ਉਹਨਾਂ ਦੀ ਉਮਰ ਕਿੰਨੀ ਸੀ ਜਦੋਂ ਉਹ ਗੁਰਗੱਦੀ ਤੇ ਬਿਰਾਜਮਾਨ ਹੋਏ ਸੀ? 50 ਸਾਲ, 73 ਸਾਲ, 45 ਸਾਲ ਜਾਂ 75 ਸਾਲ? ਹਾਂ, ਕਰੋ ਬਈ ਸਾਰੇ। ਹਾਂ, ਕਰੋ ਬਈ ਆਨਸਰ। ਹਾਂ।
ਕਰੋ ਬਈ ਆਨਸਰ। ਵੈਰੀ ਗੁੱਡ ਬਈ, ਆਨਸਰ ਕਰਦੇ ਜਾਓ। ਠੀਕ ਹੈ ਬਈ, ਨੋਟ ਰੱਖਣਾ ਇਹ ਚੀਜ਼ ਨੂੰ। ਮੰਡੇ ਤੋਂ ਤੁਹਾਡੀ ਸਾਰੀ ਕਲਾਸਾਂ ਸਟਾਰਟ ਹੋਣ ਜਾ ਰਹੀਆਂ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, 73, 73 ਸਾਲ ਦੀ ਉਮਰ ਸੀ। ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਬਾਰਾਮਾਹ ਕਾਵਿ ਰੂਪ ਕਿਹੜੇ ਮਹੀਨੇ ਤੋਂ ਸ਼ੁਰੂ ਹੁੰਦਾ ਹੈ? ਜੇਕਰ ਆਪਾਂ ਗੱਲ ਕਰੀਏ ਕਾਵਿ ਰੂਪ, ਕਾਵਿ ਰੂਪ ਹੈ ਇਹ ਕਿਹੜਾ? ਬਾਰਾਮਾਹ। ਠੀਕ ਹੈ, ਇਹ ਕਿਹੜੇ ਮਹੀਨੇ ਤੋਂ ਸ਼ੁਰੂ ਹੁੰਦਾ? ਬਾਰਾਮਾਹ ਦੀ ਮਤਲਬ ਕੀ ਹੁੰਦੀ ਹੈ? ਜਿਹਦੇ ਵਿੱਚ 12 ਮਹੀਨਿਆਂ ਦੀ ਗੱਲ ਕੀਤੀ ਹੋਵੇ। ਠੀਕ ਹੈ, ਪੂਰੇ ਸਾਲ ਦੀ ਗੱਲ ਕੀਤੀ ਹੋਵੇ, 12 ਮਹੀਨਿਆਂ ਦੇ ਇਕੱਲੇ ਇਕੱਲੇ ਮਹੀਨੇ ਦੇ ਉੱਪਰ ਚੀਜ਼ ਲਿਖੀ ਹੋਵੇ। ਠੀਕ ਹੈ, ਇਹ ਜਿਹੜਾ 12 ਮਾਹ ਕਾਵਿ ਰੂਪ ਹੈ, ਕਿਹੜੇ ਮਹੀਨੇ ਤੋਂ ਸਟਾਰਟਿੰਗ ਹੁੰਦੀ ਹੈ? ਮਾਘ ਤੋਂ, ਵਿਸਾਖ ਤੋਂ, ਸਾਉਣ ਤੋਂ ਜਾਂ ਚੇਤ ਤੋਂ? ਕਰੋ ਬਈ ਆਨਸਰ। 11 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਪਈ ਆਪਾਂ। ਵੈਰੀ ਗੁੱਡ ਬਈ, ਜਿਨ੍ਹਾਂ ਨੂੰ ਕਲਾਸ ਪਸੰਦ ਆਈ ਲਾਈਕ ਸ਼ੇਅਰ ਕਰਦੇ ਜਾਓ, ਆਪਣੇ ਦੋਸਤਾਂ ਮਿੱਤਰਾਂ ਤੱਕ ਕਲਾਸ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਇਹੋ ਜਿਹਾ ਕੰਟੈਂਟ ਤੁਹਾਨੂੰ ਕਿਤੇ ਵੀ ਦੇਖਣ ਨੂੰ ਨਹੀਂ ਮਿਲੇਗਾ। ਠੀਕ ਹੈ ਬਈ, ਤੁਹਾਡੇ ਵਾਸਤੇ ਇੰਨੀ ਮਿਹਨਤ ਕਰਕੇ ਆਪਾਂ ਕਲਾਸ ਨੂੰ ਲੈ ਕੇ ਆਉਂਦੇ ਹਾਂ, ਸੋ ਤੁਹਾਡਾ ਹੱਕ ਬਣਦਾ ਕਲਾਸ ਨੂੰ ਲਾਈਕ ਤੇ ਸ਼ੇਅਰ ਕਰਨਾ। ਠੀਕ ਹੈ, ਹਾਂ, ਪੇਪਰ ਕਿਸੇ ਟਾਈਮ ਵੀ ਤੁਹਾਡਾ ਆ ਸਕਦਾ। ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਚੇਤ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜਿਹੜੇ ਦੇਸੀ ਮਹੀਨੇ ਹੁੰਦੇ ਨੇ, ਇਹਦੀ ਸਟਾਰਟਿੰਗ ਹੁੰਦੀ ਹੈ ਚੇਤ ਤੋਂ। ਠੀਕ ਹੈ, ਤੇ ਲਾਸਟ ਕੀ ਤੋਂ ਹੁੰਦਾ ਤੁਹਾਡਾ? ਫੱਗਣ ਹੁੰਦਾ, ਹਨਾ। ਉਸ ਤੋਂ ਬਾਅਦ ਦੇਖੋ, ਸੁੱਬਰ ਕਹਿੰਦੇ ਕੀ ਹੈ? ਸੁੱਬਰ ਸੰਦਲਵਾਰ ਦਾ ਲੋਕ ਨਾਚ ਹੈ, ਬਾਲਣੀਆਂ ਦੀ ਖੇਡ ਹੈ, ਵਿਆਂਦਰ ਕੁੜੀ ਦੇ ਸਿਰ ਦਾ ਕੱਪੜਾ ਜਾਂ ਮੌਤ ਸਮੇਂ ਕੀਤੀ ਜਾਣ ਵਾਲੀ ਰਸਮ ਹੈ। ਸੁੱਬਰ, ਕਰੋ ਬਈ ਆਨਸਰ। ਸੁੱਬਰ ਕੀ ਹੈ? ਸੰਦਲਵਾਰ ਦੇ ਲੋਕਾਂ ਦਾ ਨਾਚ ਹੈ, ਛੋਟੀ ਛੋਟੀ ਕੁੜੀਆਂ ਦੀ ਖੇਡ ਹੈ, ਕਿਸੇ ਵਿਆਹਲੀ ਕੁੜੀ ਦੇ ਸਿਰ ਦਾ ਕੱਪੜਾ ਹੈ, ਜਾਂ ਜਿਹੜੀ ਆਪਾਂ ਅੰਤਿਮ ਸਮੇਂ ਰਸਮ ਕਰਦੇ ਹਾਂ ਉਹ ਹੈਗੀ। ਹਾਂ, ਵੈਰੀ ਗੁੱਡ ਬਈ, ਆਨਸਰ ਕਰਦੇ ਜਾਓ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ। ਮੋਸਟਲੀ ਸੀ ਕਰਨੇ, ਸੋ ਉਹਦਾ ਰਾਈਟ ਆਨਸਰ ਸੀ ਹੀ ਬਣੇਗਾ, ਵਿਆਂਦਰ ਕੁੜੀ ਦੇ ਸਿਰ ਦਾ ਕੱਪੜਾ। ਠੀਕ ਹੈ, ਪੰਜਾਬੀ ਪਹਿਰਾਵੇ ਦੇ ਵਿੱਚ ਕਹਿੰਦੇ ਸਲਵਾਰ ਕਮੀਜ਼ ਦਾ ਜਿਹੜਾ ਸੂਚਕ ਹੈ, ਪ੍ਰਭਾਵ ਹੈ, ਉਹ ਕਿੱਥੋਂ ਆਇਆ? ਪਾਰਸੀ ਤੋਂ, ਯੂਨਾਨੀ ਤੋਂ, ਆਰਿਆਈ ਤੋਂ ਜਾਂ ਇਸਲਾਮੀ ਤੋਂ? ਹਾਂ, ਜੇਕਰ ਆਪਾਂ ਗੱਲ ਕਰਦੇ ਹਾਂ ਅੱਜ ਕੱਲ੍ਹ ਜਿਹੜੀਆਂ ਪੰਜਾਬੀ ਕੁੜੀਆਂ ਸਲਵਾਰ ਸੂਟ ਪਾਉਂਦੀਆਂ ਨੇ, ਇਹ ਜਿਹੜਾ ਸੂਚਕ ਹੈ ਇਹ ਆਇਆ ਕਿੱਥੋਂ ਹੈ, ਪ੍ਰਭਾਵ ਕਿੱਥੋਂ ਪਿਆ ਆਪਣੇ ਉੱਪਰ ਇਹ? ਹਾਂ, ਕਿੱਥੋਂ ਆਇਆ ਇਹ, ਕਿਹਨਾਂ ਦੇ ਸੱਭਿਆਚਾਰ ਦੇ ਵਿੱਚੋਂ ਆਇਆ ਇਹ? ਕਰੋ ਬਈ ਆਨਸਰ। ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ, ਹਾਂ, ਵੈਰੀ ਗੁੱਡ ਬਈ, ਇਸਲਾਮੀ। ਠੀਕ ਹੈ, ਇਸਲਾਮ ਦੇ ਵਿੱਚੋਂ ਆਇਆ ਇਹ। ਠੀਕ ਹੈ, ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਸੇ ਜਾਤੀ ਦੀ ਸੰਸਕ੍ਰਿਤਿਕ ਨੁਹਾਰ ਕਿਸ ਵਿੱਚੋਂ ਪੂਰੇ ਰੰਗ ਨਾਲ ਪ੍ਰਤੀਬਿੰਬਤ ਹੁੰਦੀ ਹੈ? ਜੇਕਰ ਆਪਾਂ ਕਿਸੇ ਖਾਸ ਏਰੀਏ ਦੀ, ਕਿਸੇ ਖਾਸ ਏਰੀਏ ਦੀ ਹੀ ਗੱਲ ਕਰ ਲੈਂਦੇ ਆਪਾਂ, ਹੋਰ ਮੈਨੂੰ ਇੱਥੇ ਕੋਈ ਗੱਲ ਕਹਿਣੀ ਨਹੀਂ ਉਹ ਆ ਰਹੀ ਕਿ ਸੰਸਕ੍ਰਿਤਿਕ ਸੱਭਿਆਚਾਰਕ ਜੇਕਰ ਆਪਾਂ ਨੁਹਾਰ ਦੇਖਣੀ ਹੈ, ਪੂਰਾ ਰੰਗ ਦੇਖਣਾ ਆਪਾਂ ਨੇ, ਤਾਂ ਉਹ ਕਿੱਥੋਂ ਮਿਲੂਗਾ ਆਪਾਂ ਨੂੰ? ਰਸਮਾਂ ਰਿਵਾਜਾਂ ਚੋਂ, ਮੇਲੇ ਤਿਉਹਾਰਾਂ ਚੋਂ, ਲੋਕ ਨਾਚਾਂ ਚੋਂ ਜਾਂ ਲੋਕ ਕਲਾਵਾਂ ਦੇ ਵਿੱਚੋਂ?
ਹਾਂ, 14 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਬਈ ਆਪਾਂ। ਸੋ ਕਲਾਸ ਪਸੰਦ ਆ ਰਹੀ ਹੈ ਵੀ ਲਾਈਕ ਸ਼ੇਅਰ ਕਰਦੇ ਜਾਓ। ਅੱਜ ਸਟੂਡੈਂਟ ਬਹੁਤ ਘੱਟ ਜੁੜੇ ਨੇ, ਹਨਾ? ਅੱਜ ਕੱਲ ਤਾਂ ਸੌਣ ਵਾਲੇ ਦਿਨ ਵੀ ਨਹੀਂ ਹੈਗੇ, ਦਿਨ ਬਹੁਤ ਛੋਟੇ ਹੋ ਚੁੱਕੇ ਨੇ, ਠੀਕ ਹੈ। ਸੋ ਦਾ ਰਾਈਟ ਆਨਸਰ ਬਣੂ ਤੁਹਾਡਾ ਬੀ, ਮੇਲੇ ਅਤੇ ਤਿਉਹਾਰ। ਝੂਮਰ ਲਈ ਵਿਸ਼ੇਸ਼ ਸਾਜ਼ ਕਿਹੜਾ ਵਰਤਿਆ ਜਾਂਦਾ ਹੈ? ਝੂਮਰ, ਕਾਟੋ, ਅਲਗੋਜ਼ੇ, ਚਿਮਟਾ ਜਾਂ ਢੋਲ? ਕਰੋ ਵੀ ਆਨਸਰ। ਝੂਮਰ ਇੱਕ ਨਾਚ ਹੈ, ਇਹਦੇ ਵਾਸਤੇ ਕਿਹੜਾ ਸਾਜ਼ ਹੈ ਜਿਹੜਾ ਵਿਸ਼ੇਸ਼ ਤੌਰ ਤੇ ਵਰਤਿਆ ਜਾਂਦਾ ਹੈ? ਹਾਂ, ਕਰੋ ਬਈ ਆਨਸਰ। 15 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਬਈ ਆਪਾਂ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਢੋਲ, ਠੀਕ ਹੈ, ਢੋਲ। ਕਹਿੰਦੇ ਕਿਹੜਾ ਜੁੱਟ ਸਹੀ ਹੈ? ਵੈਣ ਵਿਰਲਾਪ, ਸਿੱਠਣੀ ਉਸਤਤੀ, ਥਾਲ ਲੋਕ ਨਾਚ ਜਾਂ ਬੋਲੀ ਟੱਪਾ? ਕਿਹੜਾ ਜੁੱਟ ਬਿਲਕੁਲ ਸਹੀ ਹੈ? ਚਾਰ ਆਪਸ਼ਨਾਂ ਨੇ ਬਈ ਤੁਹਾਡੇ ਅੱਗੇ, ਚਾਰੇ ਆਪਸ਼ਨਾਂ ਦੇ ਵਿੱਚੋਂ ਕਰੋ ਆਨਸਰ, ਕੀ ਬਣੇਗਾ? ਹਾਂ, ਕਰੋ ਬਈ ਆਨਸਰ। 16 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਵੀ ਆਪਾਂ। ਕਦੇ ਸਟੂਡੈਂਟ 15 ਹੋ ਜਾਂਦੇ ਨੇ, ਕਦੇ 10 ਰਹਿ ਜਾਂਦੇ ਨੇ, ਕਦੇ 9 ਹੀ ਰਹਿ ਜਾਂਦੇ ਨੇ, ਹਨਾ? ਚਲੋ, ਜਿਹਨੇ ਨਹੀਂ ਪੜ੍ਹਨਾ ਉਹਨੇ ਪੜ੍ਹਨਾ ਹੀ ਨਹੀਂ। ਚਾਹੇ ਅੱਗੇ ਕਹਿੰਦੇ ਕਿਤਾਬਾਂ ਖੋਲ੍ਹ ਖੋਲ੍ਹ ਰੱਖੀ ਜਾਓ, ਕਿੰਨੀ ਕੁਛ ਦੇਈ ਜਾਓ, ਪਰ ਜਿਹਨੇ ਪੜ੍ਹਨਾ ਉਹ ਕਿਤੋਂ ਵੀ ਪੜ੍ਹ ਲੂਗਾ, ਹਨਾ? ਉਹ ਗੱਲ ਹੈ, ਕਹਿੰਦੇ ਮੈਂਸ ਮੂਹਰੇ ਬੀਨ ਵੱਜੀ ਨਾ ਵੱਜੀ, ਹਨਾ? ਉਹ ਗੱਲ ਹੈ ਵੀ ਕਿੰਨੀ ਮੱਥਾ ਮਾਰੀ ਉਹ, ਜਿਹਨੇ ਪੜ੍ਹਨਾ ਨਹੀਂ ਪੜ੍ਹਨਾ ਹੀ ਨਹੀਂ ਉਹਨੇ। ਉਹ ਤਾਂ ਫਿਰ ਜਦੋਂ ਲਾਸਟ ਤੇ ਬੀਨ ਵੱਜੂਗੀ ਨਾ ਜਾ ਕੇ ਪੇਪਰ ਦੇ ਵਿੱਚ ਸਮਾਰ ਕੇ ਉਹਨਾਂ ਦੀ, ਉੱਥੇ ਲੱਗੂ ਪਤਾ ਵੀ ਜਦੋਂ ਮੈਡਮ ਬੀਨ ਵਜਾਉਂਦੇ ਸੀ ਉਦੋਂ ਅਸੀਂ ਨੱਚੇ, ਹੁਣ ਤੁਹਾਡੇ ਤੁਸੀਂ ਬੀਨ ਵੱਜ ਰਹੀ ਹੈ, ਹੁਣ ਉੱਥੇ ਨੱਚਣਾ ਨਹੀਂ ਆਉਣਾ। ਠੀਕ ਹੈ, ਠੀਕ ਹੈ ਬਈ। ਸੋ ਪੜ੍ਹਿਆ ਕਰੋ, ਕਲਾਸ ਨੂੰ ਅਟੈਂਡ ਕਰਿਆ ਕਰੋ ਤੇ ਦੋਸਤਾਂ ਮਿੱਤਰਾਂ ਤੱਕ ਕਲਾਸ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਦਾ ਰਾਈਟ ਆਨਸਰ ਬਣੂ ਤੁਹਾਡਾ ਏ, ਵੈਣ ਵਿਰਲਾਪ, ਠੀਕ ਹੈ। ਭਾਸ਼ਾ ਦੇ ਆਧਾਰ ਤੇ ਕਹਿੰਦੇ ਪੰਜਾਬ ਦਾ ਪੁਨਰਗਠਨ ਕਦੋਂ ਕੀਤਾ ਗਿਆ ਸੀਗਾ? ਠੀਕ ਹੈ, ਆ ਵੈਸੇ ਹੀ ਲਿਖਿਆ ਹੋਇਆ ਬਈ, ਠੀਕ ਹੈ, ਬਾਈ ਮਿਸਟੇਕ ਹੋ ਗਿਆ। ਭਾਸ਼ਾ ਦੇ ਆਧਾਰ ਤੇ ਪੰਜਾਬ ਦਾ ਪੁਨਰਗਠਨ ਕਦੋਂ ਕੀਤਾ ਗਿਆ ਸੀ? ਠੀਕ ਹੈ, 15 ਅਗਸਤ 1947, 21 ਫਰਵਰੀ 1949, 1 ਨਵੰਬਰ 1966, 26 ਜਨਵਰੀ 1950। ਕਰੋ ਬਈ ਆਨਸਰ। ਭਾਸ਼ਾ ਦੇ ਆਧਾਰ ਤੇ ਪੰਜਾਬ ਦਾ ਪੁਨਰਗਠਨ ਕਦੋਂ ਹੋਇਆ ਸੀ? ਤਾਂ ਉਹ ਹੋਇਆ ਸੀ ਬਈ ਤੁਹਾਡਾ 1 ਨਵੰਬਰ 1966 ਨੂੰ, ਠੀਕ ਹੈ। ਹਾਂ, ਸ਼ੁਕਰਾ ਚੱਕੀਆਂ ਮਿਸਲ ਦੇ ਮੌਤ ਦੀ ਮੁਖੀ ਤੋਂ ਬਾਅਦ ਤਿੱਕੜੀ ਦੀ ਸਰਪ੍ਰਸਤੀ ਦਾ ਕਾਲ ਮੰਨਿਆ ਜਾਂਦਾ ਹੈ। ਕਹਿਣ ਦਾ ਮਤਲਬ ਕੀ ਹੈ, ਜਿਹੜੀ ਸ਼ੁਕਰਾ ਚੱਕੀਆਂ ਮਿਸਲ ਸੀਗੀ, ਠੀਕ ਹੈ ਬਈ, ਉਹਨਾਂ ਦੀ ਮੌਤ ਦੀ ਮੁਖੀ ਦੀ ਜਦੋਂ ਮੌਤ ਹੋਈ ਸੀ, ਉਸ ਤੋਂ ਬਾਅਦ ਜਿਹੜੀ ਤਿੱਕੜੀ ਦੀ ਸਰਪ੍ਰਸਤੀ ਸੀ ਉਹ ਕਿਹਨਾਂ ਨੇ ਕੀਤੀ ਸੀਗੀ? ਕਰੋ ਬਈ ਆਨਸਰ।
1791 ਤੋਂ 1794, 1792 ਤੋਂ 1795, 1792 ਤੋਂ 1797, 1792 ਤੋਂ 1796। ਕਰੋ ਬਈ ਆਨਸਰ। ਕੁਐਸਚਨ ਨੰਬਰ 18 ਤੇ ਆ ਚੁੱਕੇ ਹਾਂ ਵੀ ਆਪਾਂ। 18 ਦਾ ਆਨਸਰ ਹੋਊਗਾ ਤੁਹਾਡਾ ਸੀ, 1792 ਤੋਂ 1797। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਦੋ ਦਰਿਆਵਾਂ ਦੇ ਕਹਿੰਦੇ ਵਿਚਲੇ ਇਲਾਕੇ ਦਾ ਨਾਂ ਦੁਆਬ ਕਿਸ ਸਮੇਂ ਪ੍ਰਚਲਿਤ ਹੋਇਆ ਸੀ? ਜੇਕਰ ਆਪਾਂ ਗੱਲ ਕਰੀਏ ਜਿਹੜੇ ਦੋ ਦਰਿਆਵਾਂ ਦੇ ਵਿਚਕਾਰ ਦੀ ਥਾਂ ਹੁੰਦੀ, ਮੰਨ ਲਓ ਇਹ ਜਿਹੜੇ ਤੁਹਾਡੇ ਦੋ ਦਰਿਆ ਜਾਂਦੇ ਨੇ, ਇਹਨਾਂ ਦੇ ਜਿਹੜੇ ਵਿਚਾਲੇ ਥਾਂ ਹੋਊਗੀ, ਠੀਕ ਹੈ, ਇਹ ਵਾਲੀ ਥਾਂ ਗੀ, ਇਹ ਵਾਲੀ ਥਾਂ, ਇਹਦੇ ਨਾਮ ਨੂੰ ਕਹਿੰਦੇ ਦੁਆਬ ਨਾਮ ਦਿੱਤਾ। ਠੀਕ ਹੈ, ਦੁਆਬ ਨਾਮ ਦਿੱਤਾ। ਜਿਹੜਾ ਇਹ ਨਾਮ ਦਿੱਤਾ ਸੀ ਤੁਹਾਡਾ ਦੁਆਬ, ਇਹ ਕਿਹਦੇ ਸਮੇਂ ਦਿੱਤਾ ਗਿਆ ਸੀ, ਕਿਹਨਾਂ ਦੇ ਸਮੇਂ ਹੋਇਆ ਸੀਗਾ? ਬਾਬਰ ਦੇ ਸਮੇਂ, ਅਕਬਰ ਦੇ ਸਮੇਂ, ਸਿਕੰਦਰ ਲੋਧੀ ਦੇ ਸਮੇਂ ਜਾਂ ਜਹਾਂਗੀਰ ਦੇ ਸਮੇਂ? ਕਰੋ ਬਈ ਆਨਸਰ, ਆਨਸਰ ਕਰੋ ਬਈ। ਦੋ ਦਰਿਆਵਾਂ ਵਿਚਲੇ ਇਲਾਕੇ ਦਾ ਨਾਂ ਜਿਹੜਾ ਦੁਆਬ ਸੀ, ਉਹ ਕਿਹਦੇ ਸਮੇਂ ਪ੍ਰਚਲਿਤ ਹੋਇਆ ਸੀ? ਕਰੋ ਬਈ ਆਨਸਰ। ਵੈਰੀ ਗੁੱਡ ਬਈ। ਅੱਜ ਕਾਫੀ ਸਟੂਡੈਂਟ ਨਵੇਂ ਆਏ ਨੇ ਨਾ, ਪ੍ਰਦੀਪ ਸਿੰਘ। ਚਲੋ ਵੈਰੀ ਗੁੱਡ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਅਕਬਰ ਦੇ ਸਮੇਂ। ਠੀਕ ਹੈ। ਉਸ ਤੋਂ ਬਾਅਦ ਦੇਖੋ, ਗੁਰੂ ਨਾਨਕ ਦੇਵ ਜੀ ਦੀ ਕਹਿੰਦੇ ਦੂਸਰੀ ਉਦਾਸੀ ਦਾ ਸਮਾਂ ਕਾਲ ਕਿੰਨਾ ਸੀ? ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਕੀਤੀਆਂ ਸੀ, ਹੈ ਨਾ, ਚਾਰ ਕੀਤੀਆਂ ਸੀ। ਉਹਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਦੂਸਰੀ ਦੀ, ਤਾਂ ਉਹਦਾ ਸਮਾਂ, ਟਾਈਮ ਪੀਰੀਅਡ ਕਿਹੜਾ ਸੀ ਤੁਹਾਡਾ? ਟਾਈਮ ਪੀਰੀਅਡ ਕਿਹੜਾ ਬਣੂਗਾ? 1510 ਤੋਂ 1515, 1511 ਤੋਂ 16, 1515 ਤੋਂ 17, 1513 ਤੋਂ 1518। ਹਾਂ, ਕਰੋ ਬਈ ਆਨਸਰ। ਰੋਬਿਨ ਰਾਏ, ਤੁਹਾਡਾ ਤਾਂ ਮੈਨੂੰ ਪਤਾ ਹੀ, ਆਮ ਓਲਡ ਹੈ ਨਾ, ਓਲਡ, ਪੁਰਾਣੇ ਹੋ। ਠੀਕ ਹੈ ਬਈ। ਸੋ ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ, 1510 ਤੋਂ 1515। ਠੀਕ ਹੈ ਬਈ, ਵੈਰੀ ਗੁੱਡ। ਉਸ ਤੋਂ ਬਾਅਦ ਦੇਖੋ, ਗਦਰ ਅੰਦੋਲਨ ਦਾ ਕਹਿੰਦੇ ਕੇਂਦਰ ਕਿੱਥੇ ਸੀ? ਗਦਰ ਅੰਦੋਲਨ ਦਾ ਕੇਂਦਰ ਕਿੱਥੇ ਸੀ? ਬੰਗਾਲ, ਅਮਰੀਕਾ, ਪੰਜਾਬ ਜਾਂ ਕੈਨੇਡਾ? ਗਦਰ ਅੰਦੋਲਨ ਦਾ ਕੇਂਦਰ ਕਿੱਥੇ ਸੀਗਾ ਕਹਿੰਦੇ ਪਹਿਲਾਂ? ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਆਊਗਾ ਤੁਹਾਡਾ, ਹਾਂ, ਬੀ, ਅਮਰੀਕਾ। ਠੀਕ ਹੈ। ਕਿਸ ਗੁਰੂ ਸਾਹਿਬਾਨ ਨੇ ਕਹਿੰਦੇ ਘੋੜਿਆਂ ਦੇ ਵਪਾਰ ਨੂੰ ਉਤਸ਼ਾਹਿਤ ਕੀਤਾ? ਉਹ ਕਿਹੜੇ ਗੁਰੂ ਸਾਹਿਬਾਨ ਸੀਗੇ ਜਿਨ੍ਹਾਂ ਨੇ ਘੋੜਿਆਂ ਦੇ ਵਪਾਰ ਕਰਨ ਨੂੰ ਉਤਸ਼ਾਹਿਤ ਕੀਤਾ ਸੀਗਾ? ਗੁਰੂ ਗੋਬਿੰਦ ਸਿੰਘ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਿੰਘ ਜੀ ਜਾਂ ਗੁਰੂ ਤੇਗ ਬਹਾਦਰ ਜੀ? ਕਰੋ ਬਈ ਆਨਸਰ। 22 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਆਪਾਂ। ਸੋ ਕਲਾਸ ਪਸੰਦ ਆ ਰਹੀ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਈ। ਠੀਕ ਹੈ। ਹਾਂ, ਕਰੋ ਬਈ ਆਨਸਰ।
ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ, ਗੁਰੂ ਅਰਜਨ ਦੇਵ ਜੀ, ਠੀਕ ਹੈ। ਵੈਰੀ ਗੁੱਡ ਜਿਨ੍ਹਾਂ ਨੇ ਸਹੀ ਆਨਸਰ ਕੀਤਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਪੰਜਾਬੀ ਵਾਕਾਂ ਦੀ ਤਰਤੀਬ ਹੈ। ਜੇ ਆਪਾਂ ਗੱਲ ਕਰੀਏ ਪੰਜਾਬੀ ਵਾਕ ਦੀ ਤਰਤੀਬ ਕੀ ਹੈ, ਇਹ ਜਿੱਦੇ ਤੋਂ ਮੈਂ ਕਲਾਸਾਂ ਲਾਉਂਦੀ ਆ ਰਹੀ ਹਾਂ, 21 ਕਲਾਸਾਂ ਤੁਹਾਡੀਆਂ ਪਹਿਲਾਂ ਪਲੇਲਿਸਟ ਬਣ ਚੁੱਕੀ ਹੈ, 41 ਕਲਾਸਾਂ ਹੁਣ ਹੋ ਚੁੱਕੀਆਂ ਨੇ ਆਪਣੀਆਂ, ਠੀਕ ਹੈ ਬਈ। ਤਾਂ ਮੰਨ ਕੇ ਚੱਲੋ ਘੱਟੋ ਘੱਟ 60 61 ਕਲਾਸਾਂ ਹੋ ਗਈਆਂ ਨਾ। 60 61 ਕਲਾਸਾਂ ਦੇ ਵਿੱਚ ਇਹ ਚੀਜ਼ ਮੈਂ ਹਰ ਇੱਕ ਵਾਰ ਤੁਹਾਨੂੰ ਰਿਪੀਟ ਕਰਵਾਈ ਹੈ। ਹਾਂ, ਦੱਸੋ ਬਈ। ਹਾਂ, ਵੈਰੀ ਗੁੱਡ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਕਰਤਾ, ਕਰਮ ਅਤੇ ਕਿਰਿਆ, ਠੀਕ ਹੈ। ਵਾਕ ਦੀ ਤਰਤੀਬ ਕਿਹੜੀ ਹੁੰਦੀ ਹੈ ਸਹੀ ਇਹਦੀ? ਪਹਿਲਾਂ ਕਰਤਾ ਆਊ, ਫਿਰ ਕਰਮ ਆਊ, ਫਿਰ ਕਿਰਿਆ। ਉਸ ਤੋਂ ਬਾਅਦ ਕਹਿੰਦੇ ਮੂਲ ਸ਼ਬਦ ਨੂੰ ਅਗੇਤਰ ਜਾਂ ਪਿਛੇਤਰ ਲੱਗ ਕੇ ਬਣੇ ਸ਼ਬਦਾਂ ਨੂੰ ਕੀ ਕਹਿੰਦੇ ਹਨ? ਜਿਹੜੇ ਮੂਲ ਸ਼ਬਦ ਨੇ ਉਹਨਾਂ ਨੂੰ ਅਗੇਤਰ ਜਾਂ ਪਿਛੇਤਰ ਲੱਗ ਕੇ ਜਿਹੜੇ ਸ਼ਬਦ ਬਣਦੇ ਨੇ ਉਹਨਾਂ ਨੂੰ ਕੀ ਕਹਿੰਦੇ? ਸਮਾਸੀ ਸ਼ਬਦ, ਉਤਪੰਨ ਸ਼ਬਦ, ਸੰਯੁਕਤ ਸ਼ਬਦ ਜਾਂ ਜੁੱਟ ਸ਼ਬਦ? ਕਰੋ ਬਈ ਆਨਸਰ। ਕੁਐਸਚਨ ਨੰਬਰ 24 ਤੇ ਆ ਚੁੱਕੇ ਹਾਂ ਆਪਾਂ। ਹਾਂ, ਕਰੋ ਬਈ ਆਨਸਰ। 24 ਦਾ ਆਨਸਰ ਕਰਦੇ ਜਾਓ ਬਈ, ਕੀ ਬਣੇਗਾ? ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਉਤਪੰਨ ਸ਼ਬਦ, ਠੀਕ ਹੈ। ਕਿਸੇ ਸ਼ਬਦ ਦੇ ਨਾਲ ਕਹਿੰਦੇ ਹੇਠਾਂ ਲਿਖਿਆਂ ਦੇ ਵਿੱਚੋਂ ਕਿਹੜੇ ਅਗੇਤਰ ਦੀ ਵਰਤੋਂ ਨਕਾਰਾਤਮਕ ਅਰਥਾਂ ਨੂੰ ਦਰਸਾਉਂਦੀ ਹੈ? ਉਹ ਕਿਹੜਾ ਸ਼ਬਦ ਹੈ ਜਿਹੜਾ ਹੇਠ ਲਿਖੇ ਸ਼ਬਦਾਂ ਦੇ ਅਗੇਤਰ, ਕਹਿਣ ਦਾ ਮਤਲਬ ਕੀ ਹੈ, ਅੱਗੇ ਲੱਗ ਕੇ ਉਹਦੇ ਅਰਥਾਂ ਨੂੰ ਨਕਾਰਾਤਮਕ, ਠੀਕ ਹੈ, ਕਹਿਣ ਦਾ ਮਤਲਬ ਕੀ ਹੈ, ਜਿਹੜੇ ਸਹੀ ਨਾ ਨਿਕਲਣ, ਠੀਕ ਹੈ, ਉਲਟ ਸ਼ਬਦ ਨਿਕਲਣ, ਅਰਥ ਨਿਕਲਣ, ਉਹਨਾਂ ਨੂੰ ਦਰਸਾਉਂਦਾ ਹੈ। ਬਦ, ਅਣ, ਸੂ ਜਾਂ ਨਿਰ। ਨਕਾਰਾਤਮਕ ਸ਼ਬਦ ਦੱਸੋ ਬਈ। 25 ਨੰਬਰ ਕੁਐਸਚਨ ਤੇ ਆ ਚੁੱਕੇ, ਤੁਹਾਡਾ ਲਾਸਟ ਕੁਐਸਚਨ ਹੈ ਇਹ ਬਈ, ਆਨਸਰ ਕਰਦੇ ਜਾਓ, ਕੀ ਬਣੇਗਾ? ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਬਦ। ਜਿਵੇਂ ਮੈਂ ਤੁਹਾਨੂੰ ਉਸ ਦਿਨ ਦੱਸਿਆ ਸੀ ਬਦਸੂਰਤ, ਹਨਾ, ਬਦਸੂਰਤ, ਬਦ ਦਿਮਾਗ, ਬਦ ਸ਼ਕਲ, ਠੀਕ ਹੈ। ਇਸ ਤਰ੍ਹਾਂ ਜਿਹੜੇ ਬਦ ਅੱਗੇ ਲੱਗ ਕੇ ਅੱਗੇ ਅਗੇਤਰ ਦਾ ਕੰਮ ਕਰਕੇ ਜਿਹੜੇ ਪਿਛਲੇ ਸ਼ਬਦ ਨੇ ਉਹਨਾਂ ਦੇ ਅਰਥ ਵੀ ਕੀ ਕਰ ਦਿੰਦਾ ਇਹ? ਵਿਗਾੜ ਦਿੰਦਾ, ਗਲਤ ਨਿਕਲ ਆਉਂਦੇ ਨੇ, ਠੀਕ ਹੈ ਬਈ। ਸੋ ਇਹ ਸੀ ਤੁਹਾਡੀ ਅੱਜ ਦੀ ਕਲਾਸ ਬਈ। ਸੋ ਜਿਹਨਾਂ ਨੂੰ ਕਲਾਸ ਪਸੰਦ ਆਈ, ਲਾਈਕ ਸ਼ੇਅਰ ਕਰਨਾ। ਜਿਹੜੇ ਚੈਨਲ ਦੇ ਉੱਪਰ ਤੁਸੀਂ ਨਵੇਂ ਆਏ ਹੋ ਬਈ, ਸਭ ਦਾ ਮੋਸਟ welcome. So channel ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੀ ਕਲਾਸਾਂ ਤੁਸੀਂ ਦੇਖ ਸਕਦੇ ਹੋ, ਠੀਕ ਹੈ ਬਈ। ਹਾਂ, ਬਦਕਿਸਮਤ, ਠੀਕ ਹੈ। ਸੋ ਜਿਹੜੇ ਬੱਚੇ ਹਾਲੇ ਤੱਕ ਟੈਲੀਗ੍ਰਾਮ ਗਰੁੱਪ ਦੇ ਵਿੱਚ ਹੈ, ਤੁਸੀਂ WhatsApp ਦੇ ਜੁਆਇਨ ਨਹੀਂ ਹੋਏ ਬਈ, ਤੁਸੀਂ ਜੁਆਇਨ ਹੋ ਸਕਦੇ ਹੋ, ਠੀਕ ਹੈ। ਉਹ ਕਿਵੇਂ ਹੋਣਾ ਹੈ ਜੀ? ਤੁਸੀਂ ਇਸ ਨੰਬਰ ਦੇ ਜ਼ਰੀਏ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ। ਜੁੜਨਾ ਕਿਵੇਂ ਬਈ? ਤੁਹਾਡਾ ਨਾਮ, ਪੇਪਰ 1 ਜਾਂ 2, ਕਹਿਣ ਦਾ ਲਈ ETT ਹੈ, ਤੁਸੀਂ BEd ਵਾਲੇ ਹੋ, ਠੀਕ ਹੈ, ਡਿਸਟ੍ਰਿਕਟ ਤੇ ਜੈਂਡਰ, ਠੀਕ ਹੈ, ਸਾਰਾ ਕੁਝ ਲਿਖ ਕੇ ਵੀ ਤੁਸੀਂ ਭੇਜ ਸਕਦੇ ਹੋ, ਠੀਕ ਹੈ ਬਈ। ਸੋ ਬ੍ਰੌਡਕਾਸਟ ਗਰੁੱਪ ਆ ਬਈ, ਕਿਸੇ ਦਾ ਕੋਈ ਨੰਬਰ ਸਾਡੇ ਤੋਂ ਬਿਨਾਂ ਕਿਸੇ ਨੂੰ ਸ਼ੋਅ ਨਹੀਂ ਹੁੰਦਾ, ਠੀਕ ਹੈ। ਸੋ ਇਹ ਆਪਣੇ ਕੋਰਸ ਨੇ, ਜਿਹੜੇ ਬੱਚੇ ਪਰਚੇਜ਼ ਕਰਨਾ ਚਾਹੁੰਦੇ ਨੇ ਕਰ ਸਕਦੇ ਨੇ ਬਈ, ਠੀਕ ਹੈ। ਇਹਨਾਂ ਨੂੰ ਪਰਚੇਜ਼ ਕਰਨ ਵਾਸਤੇ ਤੁਹਾਨੂੰ ਕੀ ਕਰਨਾ ਪਊਗਾ? ਪਲੇ ਸਟੋਰ ਦੇ ਵਿੱਚੋਂ ਜਾ ਕੇ ਇਸ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਬਈ।
ਡਾਊਨਲੋਡ ਕਰਨ ਤੇ ਕੋਈ ਪੈਸਾ ਨਹੀਂ ਲੱਗਦਾ, ਠੀਕ ਹੈ ਵੀ। ਹਾਂ, ਸੋ ਇਹ ਸੀ ਅੱਜ ਦੀ ਕਲਾਸ। ਸੋ ਜਿਨ੍ਹਾਂ ਨੂੰ ਕਲਾਸ ਪਸੰਦ ਆਈ ਵੀ ਇੱਕ ਵਾਰੀ ਜਾਂਦੇ ਜਾਂਦੇ ਥੰਬਸ ਅਪ ਕਰਕੇ ਜਾਣਾ। ਸੋ ਜੇਕਰ ਕੋਈ ਪੁੱਛਣਾ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ, 1-2 ਮਿੰਟਾਂ ਟਾਈਮ ਹੈ, ਠੀਕ ਹੈ ਬਈ। ਨਹੀਂ ਫਿਰ ਆਪਾਂ ਕਲਾਸ ਨੂੰ ਕਰੀਏ ਬੰਦ। ਹਾਂ, ਠੀਕ ਹੈ ਬਈ। ਕੱਲ੍ਹ ਵਾਲਾ ਕੁਐਸਚਨ ਰਹਿ ਗਿਆ ਆਪਣਾ, ਹਨਾ ਜੀ? ਚਲੋ ਕੋਈ ਗੱਲ ਨਹੀਂ, ਕੱਲ੍ਹ ਵਾਲਾ ਕੁਐਸਚਨ ਰਹਿ ਗਿਆ, ਉਹ ਅਗਲੀ ਕਲਾਸ ਦੇ ਵਿੱਚ ਆਪਾਂ ਜ਼ਰੂਰ ਡਿਸਕਸ ਕਰਾਂਗੇ, ਠੀਕ ਹੈ ਬਈ। ਮੇਰੇ ਯਾਦ ਆ ਉਹ ਕਿਹੜਾ ਸੀਗਾ ਆਪਣਾ, ਸ਼ੁੱਕਰਵਾਰ ਵਾਲਾ, ਹਨਾ? ਸ਼ੁੱਕਰਵਾਰ ਵਾਲਾ। ਉਹ ਨਾ ਇੱਕ ਤਾਂ ਐ ਹੁੰਦਾ ਵੀ ਆਪਾਂ ਇੱਕ ਬੋਲ ਕੇ ਕਲੀਅਰ ਕਰ ਦਈਏ, ਉਹ ਇੱਕ ਸਬੂਤ ਦਿਖਾਉਣਾ ਪੈਂਦਾ ਬੱਚਿਆਂ ਨੂੰ ਅੱਗੇ, ਠੀਕ ਹੈ? ਇੱਕ ਸਬੂਤ ਦਿਖਾਉਣਾ ਪੈਂਦਾ ਬੱਚਿਆਂ ਨੂੰ, ਉਹ ਸਬੂਤ ਦੇਖੇ ਬਿਨਾਂ ਬੱਚੇ ਕਦੇ ਮੰਨਦੇ ਨਹੀਂ ਹੁੰਦੇ ਵੀ ਇਹ ਚੀਜ਼ ਆਊ ਜਾਂ ਨਾ ਆਊ, ਠੀਕ ਹੈ ਵੀ। ਸੋ ਉਹ ਚੀਜ਼ ਮੇਰੇ ਯਾਦ ਹੈ, ਜਦੋਂ ਨੈਕਸਟ ਕਲਾਸ ਕਰਾਂਗੇ ਆਪਾਂ, ਸਭ ਤੋਂ ਪਹਿਲਾਂ ਕੁਐਸਚਨ ਤੁਹਾਡੇ ਸਕਰੀਨ ਦੇ ਉੱਪਰ ਤੁਹਾਨੂੰ ਉਹੀ ਮਿਲੂਗਾ, ਠੀਕ ਹੈ ਵੀ। ਸੋ ਧੰਨਵਾਦ ਵੀ। ਸੋ ਇਹ ਸੀ ਅੱਜ ਦੀ ਕਲਾਸ। ਸੋ ਇੰਨੇ ਕੁ ਸ਼ਬਦ ਕਹਿੰਦੇ ਹੋਏ, ਜਿਨ੍ਹਾਂ ਨੂੰ ਚੰਗਾ ਲੱਗਿਆ ਵੀ ਲਾਈਕ ਸ਼ੇਅਰ ਕਰਕੇ ਜਾਓ, ਜਿਨ੍ਹਾਂ ਨੂੰ ਨਹੀਂ ਲੱਗਿਆ ਕੋਈ ਗੱਲ ਨਹੀਂ, ਡਿਸਲਾਈਕ ਕਰ ਸਕਦੇ ਹੋ, ਠੀਕ ਹੈ। ਉਹ ਆਪਦਾ ਆਪਦਾ ਦਿਮਾਗ ਹੁੰਦਾ, ਠੀਕ ਹੈ। ਕੋਈ ਕੋਈ ਕਿਸੇ ਇਹ ਜਿਹੜੀ ਟੀਚਰ ਦੀ ਮਿਹਨਤ ਹੁੰਦੀ ਹੈ ਕਿਸੇ ਕਿਸੇ ਨੂੰ ਦਿਖਦੀ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ ਨਾ ਉਹੀ ਚੀਜ਼ ਫਿਰ ਮੈਂ ਕਹਿ ਇੱਥੇ ਗੱਲ ਕਹੀ ਜਾਂਦੀ ਹੈ, ਜਿਹੜੇ ਸਰਕਾਰੀ ਸਕੂਲਾਂ ਦੇ ਟੀਚਰ ਨੇ ਉਹ 45 45 50 50 75 75 ਹਜ਼ਾਰ ਰੁਪਏ ਲੈਂਦੇ ਨੇ, ਹਨਾ? ਪਰ ਫਿਰ ਵੀ ਬੱਚਿਆਂ ਨੂੰ ਇੱਲੇ ਤੋਂ ਕੁੱਕੜ ਨਹੀਂ ਆਉਂਦਾ। ਇੱਥੇ ਆਪਾਂ ਇੰਨਾ ਮੱਥਾ ਮਾਰਦੇ ਹਾਂ ਬੱਚਿਆਂ ਵਾਸਤੇ, ਪਰ ਇੱਕ ਲਾਈਕ ਕਰਦੇ ਹੋਏ ਬੱਚੇ ਨੂੰ ਇਹ ਹੁੰਦਾ ਕਿ ਸਾਡੇ ਲਾਈਕ ਕਰਨਾ ਕਿਤੇ ਅੱਗੇ ਨਾ ਹੋ ਜਾਣ। ਉਹ ਹੁੰਦੀ ਆਪਦੀ ਥਿੰਕ, ਆਪਦੀ ਸੋਚ ਹੁੰਦੀ ਹੈ ਉਹ, ਹਨਾ? ਪਰ ਉਹ ਕੋਈ ਬੱਚਾ ਹੁੰਦਾ ਜਿਹੜਾ ਇਹ ਸੋਚਦਾ ਹੁੰਦਾ ਵੀ ਆਪਾਂ ਅੱਗੇ ਵਧਾਈਏ ਇਹਨਾਂ ਨੂੰ, ਸਾਡੇ ਵਾਸਤੇ ਇੰਨਾ ਕੁਛ ਕਰ ਰਹੇ ਨੇ, ਆਪਾਂ ਇਹਨਾਂ ਨੂੰ ਥੋੜ੍ਹੀ ਸਪੋਰਟ ਕਰੀਏ, ਹਨਾ? ਹਾਂ, ਠੀਕ ਹੈ ਬਈ। UGC net ਦਾ ਜੀ ਬੈਚ ਆਪਾਂ ਸਿਰਫ PSTET ਤੇ ਮਾਸਟਰ ਕੇਡਰ ਦੇ ਤੁਹਾਡੇ ਲੈਕਚਰਾਰ ਦੀ ਤਿਆਰੀ ਕਰਵਾਉਂਦੇ ਹਾਂ, ਠੀਕ ਹੈ। ਉਹ ਵੈਸੇ ਹੁੰਦਾ ਤਾਂ ਤੁਹਾਡਾ ਪੰਜਾਬੀ ਦਾ ਸਿਲੇਬਸ ਹੈਗਾ, ਇੱਕ ਵਾਰ ਤੁਸੀਂ ਸਰ ਨਾਲ ਗੱਲ ਕਰ ਸਕਦੇ ਹੋ ਉਸੇ ਨੰਬਰ ਦੇ ਜ਼ਰੀਏ, ਠੀਕ ਹੈ ਬਈ। ਠੀਕ ਹੈ ਵੀ, ਓਕੇ, ਧੰਨਵਾਦ। So thank you, take care.